ਨਰੇਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰੇਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਗਰੀਬਾਂ ਨੂੰ ਲੁੱਟਣਾ ਬੰਦ ਕਰੋ, ਬੰਦ ਕਰੋ ਜੀ, ਬੰਦ ਕਰੋ। ਮਜ਼ਦੂਰਾਂ ਦੇ ਹੱਕ ਲੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਨਰੇਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰੇਗਾ ਦੇ ਪੈਸੇ ਖਾਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦੇ ਪੈਸੇ ਖਾਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰੇਗਾ ਮਜ਼ਦੂਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰੇਗਾ ਮਜ਼ਦੂਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰੇਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰੇਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰੇਗਾ ਪ੍ਰਸ਼ਾਸਨ ਦਾ ਕਰੋ ਸਿਆਪਾ, ਹਾਏ ਹਾਏ ਹਾਏ। ਨਰੇਗਾ ਪ੍ਰਸ਼ਾਸਨ ਨੂੰ ਰੱਜ ਕੇ ਪਿੱਟੋ, ਹਾਏ ਹਾਏ ਹਾਏ। ਨਰੇਗਾ ਪ੍ਰਸ਼ਾਸਨ ਦਾ ਕਰੋ ਸਿਆਪਾ, ਹਾਏ ਹਾਏ ਹਾਏ। ਨਰੇਗਾ ਪ੍ਰਸ਼ਾਸਨ ਨੂੰ ਰੱਜ ਕੇ ਪਿੱਟੋ, ਹਾਏ ਹਾਏ ਹਾਏ। ਨਰੇਗਾ ਪ੍ਰਸ਼ਾਸਨ ਨੂੰ ਰੱਜ ਕੇ ਪਿੱਟੋ, ਹਾਏ ਹਾਏ ਹਾਏ। ਨਰੇਗਾ ਪ੍ਰਸ਼ਾਸਨ ਦਾ ਕਰੋ ਸਿਆਪਾ, ਹਾਏ ਹਾਏ ਹਾਏ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ,
ਲਾਗੂ ਕਰੋ ਵੀ, ਲਾਗੂ ਕਰੋ।
ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ,
ਲਾਗੂ ਕਰੋ ਵੀ, ਲਾਗੂ ਕਰੋ।
ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਦਾ ਕਰੋ ਸਿਆਪਾ,
ਹਾਏ ਹਾਏ ਹਾਏ।
ਮਜ਼ਦੂਰਾਂ ਨੂੰ ਲੁੱਟਣਾ ਬੰਦ ਕਰੋ,
ਬੰਦ ਕਰੋ ਜੀ, ਬੰਦ ਕਰੋ।
ਭ੍ਰਿਸ਼ਟਾਚਾਰ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗਰੀਬਾਂ ਦੇ ਹੱਕਾਂ ਨੂੰ ਲੁੱਟਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗਰੀਬਾਂ ਦੇ ਹੱਕਾਂ ਨੂੰ ਲੁੱਟਣਾ ਬੰਦ ਕਰੋ,
ਬੰਦ ਕਰੋ ਜੀ, ਬੰਦ ਕਰੋ।
ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਰਿਸ਼ਵਤਖੋਰੀ ਬੰਦ ਕਰੋ,
ਬੰਦ ਕਰੋ ਵੀ, ਬੰਦ ਕਰੋ।
ਗਰੀਬਾਂ ਨਾਲ ਧੱਕਾ ਕਰਨਾ ਬੰਦ ਕਰੋ,
ਬੰਦ ਕਰੋ ਵੀ, ਬੰਦ ਕਰੋ।
ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਨਰੇਗਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਰੇਗਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨਰੇਗਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ,
ਲਾਗੂ ਕਰੋ,
ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ। ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਨਰੇਗਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦੇ ਹੱਕ ਖੋਹਣ ਵਾਲਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦਾ ਹੱਕ ਖੋਹਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦਾ ਹੱਕ ਖੋਹਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦਾ ਹੱਕ ਖੋਹਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ, ਲਾਗੂ ਕਰੋ। ਸ਼ੋਰ ਹੈ, ਪੰਜਾਬ ਸਰਕਾਰ ਚੋਰ ਹੈ। ਗਲੀ ਗਲੀ में शोर है, ਪੰਜਾਬ ਸਰਕਾਰ ਚੋਰ ਹੈ। गली गली में शोर है, ਪੰਜਾਬ ਸਰਕਾਰ ਚੋਰ ਹੈ।
ਸਾਥੀਓ, ਧਿਆਨ ਕਰਿਓ ਕਿ ਲਗਭਗ ਚਾਰ ਮਹੀਨੇ, ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਮਨਰੇਗਾ ਮਜ਼ਦੂਰਾਂ ਨੇ ਕੰਮ ਕੀਤਾ, ਉਹਨਾਂ ਦੇ ਪੈਸੇ ਨਹੀਂ ਆਏ। ਇਵੇਂ ਨਹੀਂ ਹੈ। ਮੀਡੀਆ, ਸੋਸ਼ਲ ਮੀਡੀਆ 'ਚ ਤਾਂ ਪੂਰੇ ਆਵਾਜ਼ ਨਾਲ ਬੋਲੋ, ਪੈਸੇ ਆਏ ਆ ਕਿ ਨਹੀਂ ਆਏ? ਨਹੀਂ ਆਏ, ਨਹੀਂ ਆਏ। ਉਸ ਦੇ ਸਬੰਧ ਵਿੱਚ ਸਤਾਰਾਂ ਤਰੀਕ ਨੂੰ ਐਡੀਸ਼ਨ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਅਸੀਂ ਮੰਗ ਪੱਤਰ ਦਿੱਤਾ ਸੀਗਾ। ਉਹਨਾਂ ਨੇ ਏਡੀਸੀ ਡੀ ਦੇ ਦਫ਼ਤਰ 'ਚ ਹੁਕਮ ਜਾਰੀ ਕੀਤੇ ਸੀਗੇ। ਤੁਸੀਂ ਸਾਰੇ ਉਸ ਵੇਲੇ ਸ਼ਾਮਲ ਸੀਗੇ ਬਈ? ਹਾਂਜੀ, ਸ਼ਾਮਲ ਸੀ? ਹਾਂਜੀ। ਅੱਛਾ, ਉਹਨਾਂ ਦੇ ਹੁਕਮਾਂ ਨੂੰ ਸਾਡਾ ਐਡੀਸ਼ਨਲ ਡਿਪਟੀ ਕਮਿਸ਼ਨਰ ਦਫ਼ਤਰ ਜਿਹੜਾ ਹੈਗਾ ਨੱਪ ਕੇ ਬੈਠਾ, ਨਾ ਪੈਸੇ ਆਏ ਆ ਤੇ ਨਾ ਹੀ ਅਗਲੇ ਪਾਸੇ ਕੋਈ ਚਿੱਠੀਆਂ ਕੱਢੀਆਂ ਨੇ। ਤਾਂ ਉਸ ਦੇ ਸਬੰਧ 'ਚ ਅਸੀਂ ਲਗਾਤਾਰ ਇੱਥੇ ਰਮਨ ਕੁਮਾਰ ਸਚਦੇਵਾ ਤੇ ਡਿਪਟੀ ਸੀਓ ਸਾਹਿਬ ਉਹਨਾਂ ਨੂੰ ਮਿਲਦੇ ਰਹੇ ਤੇ ਸਾਨੂੰ ਆਲ ਮਟੋਲ ਹੀ ਕਰਦੇ ਰਹੇ ਆ ਕਿ ਸਾਡੇ ਕੋਲੇ ਟਾਈਮ ਨਹੀਂ ਹੈ, ਅਸੀਂ ਬਿਜੀ ਆ। ਪਰ ਇਹ ਪਬਲਿਕ ਦਾ, ਮਨਰੇਗਾ ਮਜ਼ਦੂਰਾਂ ਦਾ ਦਫ਼ਤਰ ਆ, ਇੱਥੇ ਮਨਰੇ- ਮਨਰੇਗਾ ਪ੍ਰਸ਼ਾਸਨ ਬੈਠੇ ਆ। ਕੀ ਤੁਹਾਡੇ ਲਈ ਟਾਈਮ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਬਈ? ਹੋਣਾ ਚਾਹੀਦਾ ਜੀ, ਚਾਹੀਦਾ। ਇਸ ਲਈ ਬੜੇ ਦੁੱਖ ਦੀ ਗੱਲ ਆ ਕਿ ਜਿਹੜੇ ਮਨਰੇਗਾ ਮਜ਼ਦੂਰ ਆ, ਉਹ ਮਨਰੇਗਾ ਦੇ ਮਾਲਕ ਆ, ਇਸ ਦਫ਼ਤਰ ਦੇ ਮਾਲਕ ਆ। ਜਿਹੜੇ ਨੌਕਰ ਬੈਠੇ ਹੋਏ ਆ, ਉਹ ਨੌਕਰ ਜਿਹੜੇ ਹੈਗੇ ਆ ਚੁੱਪ ਕਰਕੇ ਉਹ ਆਪਣੀ ਮਨਮਰਜ਼ੀ ਕਰਦੇ ਆ, ਲੇਕਿਨ ਜਿਹੜੇ ਮਾਲਕ ਨੇ ਮਜ਼ਦੂਰ, ਜਿਹੜੇ ਦਫ਼ਤਰਾਂ ਦੇ ਮਾਲਕ ਆ, ਲੋਕਤੰਤਰ ਦੇ ਹਿਸਾਬ ਤੇ ਔਰ ਸੰਵਿਧਾਨ ਦੇ ਹਿਸਾਬ ਤੇ ਉਹ ਮਾਲਕ ਨੇ, ਉਹ ਮਾਲਕਾਂ ਲਈ ਜਿਹੜਾ ਇਹ ਰਵੱਈਆ ਕਰਦੇ ਆ, ਇਹ ਠੀਕ ਆ ਬਈ? ਹਾਂਜੀ, ਠੀਕ ਆ। ਤਾਂ ਉਹਦੇ ਲਈ ਆਪਾਂ ਇਹ ਸੰਘਰਸ਼ ਜਿਹੜਾ ਵਿੱਢਿਆ ਹੋਇਆ, ਉਹ ਸੰਘਰਸ਼ ਲਈ ਆਪਾਂ ਪੂਰੀ ਜਾਨ ਲਾਣੀ ਆ। ਸਾਡੇ ਵਿੱਚ ਆ ਕੇ ਸਾਡੀ ਜਿਹੜੀ ਗੱਲ ਹੈਗੀ ਆ, ਸੀਨੀਅਰ ਇੱਥੇ ਆ ਕੇ ਮੰਗ ਪੱਤਰ ਲੈ ਲੈਣ ਤੇ ਉਹਨਾਂ ਦੀ ਜਿਹੜੀ ਚਿੱਠੀ ਹੈਗੀ ਆ ਰਿਲੀਜ਼ ਕਰਨ। ਲੇਕਿਨ ਉਹ ਜਾਣਦਿਆਂ ਹੋਇਆਂ ਵੀ ਰਮਨ ਕੁਮਾਰ ਸਚਦੇਵਾ ਵੀ ਇੱਥੇ ਆ, ਏਡੀਸੀ ਡੀ ਵੀ ਇੱਥੇ ਆ, ਤਾਂ ਸਾਰੇ ਹੀ ਆਸੇ-ਪਾਸੇ ਹੋ ਗਏ ਆ। ਇਸ ਦੇ ਸਬੰਧ ਵਿੱਚ ਆਪਾਂ ਜਿਹੜਾ ਹੈਗਾ ਆਪਣੀ ਪੂਰੀ ਮਾਨ ਨਾਲ, ਪੂਰੇ ਜ਼ੋਰ ਨਾਲ ਆਪਣੀ ਤਾਕਤ ਜਿਹੜੀ ਹੈਗੀ ਉਹ ਲਾ ਕੇ ਆਪਣੀ ਗੱਲ ਮਨਾਉਣ ਲਈ ਤਿਆਰ ਆ ਬਈ? ਤਿਆਰ ਆ। ਤਿਆਰ ਹੋ? ਦੇਖ ਲਓ, ਘਬਰਾਇਓ ਨਾ। ਆਪਾਂ ਆਪਾਂ ਫੋਨ ਕਰ ਦਿੰਨੇ ਆ, ਰੋਟੀ ਪਾਣੀ ਦਾ ਅਰੇਂਜਮੈਂਟ, ਚਾਹ ਪਾਣੀ ਦਾ ਵੀ ਹੋ ਜਾਏਗਾ, ਲੇਕਿਨ ਭਾਵੇਂ ਰਾਤ ਲੱਗੇਗੀ, ਆਪਾਂ ਨੂੰ ਕਰਨੀ ਪੈਗੀ। ਤਾਂ ਮੈਂ ਬੇਨਤੀ ਕਰੂੰਗਾ ਰੰਗਾ ਸਿੰਘ ਨੂੰ, ਦੋ ਲਾਈਨਾਂ ਉਹ ਵੀ ਜਿਹੜੀਆਂ ਹੈਗੀਆਂ ਬੋਲਣਗੇ।
ਨੀ ਸਰਕਾਰਾਂ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਨੀ ਸਰਕਾਰਾਂ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਚਿੱਟੇ ਬੰਗਲੇ ਨੀਲੇ ਮੋਰ,
ਇਹ ਵੀ ਚੋਰ, ਉਹ ਵੀ ਚੋਰ।
ਚਿੱਟੇ ਬੰਗਲੇ ਨੀਲੇ ਮੋਰ,
ਇਹ ਵੀ ਚੋਰ, ਉਹ ਵੀ ਚੋਰ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪ੍ਰਸ਼ਾਸਨ ਰਾਗ ਜੀ ਪੱਟੋ।
ਮੁਰਦਾਬਾਦ। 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 ਹਾਏ ਹਾਏ। ਚੱਲ ਬੋਲੀ ਚੱਲ।
ਤਾਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਮੇਰੀਆਂ ਭੈਣਾਂ ਔਰ ਮੇਰੇ।